ਮੇਰਾ ਨਾਮ ਸੁਨੀਤਾ ਹੈ। ਮੈਂ ਅੱਜ ਉਹ ਕਹਾਣੀ ਸੁਣਾਉਣ ਜਾ ਰਹੀ ਹਾਂ ਜਿਸ ਵਿੱਚ ਦੁੱਖ ਜ਼ਿਆਦਾ ਅਤੇ ਖੁਸ਼ੀਆਂ ਘੱਟ ਹਨ। ਇਹ ਕਹਾਣੀ ਇੱਕ ਅਜਿਹੀ ਧੀ ਦੀ ਜੋ ਪੈਦਾ ਹੋਣ ਤੋਂ ਪਹਿਲਾਂ ਹੀ ਨਾਪਸੰਦ ਕਰ ਦਿੱਤੀ ਗਈ ਸੀ। ਕਹਿੰਦੇ ਹਨ ਕਿ ਸੰਤਾਨ ਉੱਪਰ ਵਾਲੇ ਦੀ ਦੇਣ ਹੁੰਦੀ ਹੈ, ਪਰ ਮੇਰੇ ਘਰ ਵਿੱਚ ਇਹ ਦੇਣ ਵੀ ਸ਼ਰਤਾਂ ਨਾਲ ਮੰਗੀ ਗਈ ਸੀ। ਮੇਰੇ ਜਨਮ ਤੇ ਖੁਸ਼ੀ ਨਹੀਂ ਮਨਾਈ ਗਈ ਸੀ, ਬਲਕਿ ਗੁੱਸੇ ਅਤੇ ਸ਼ਰਮਿੰਦਗੀ ਦਾ ਮਾਹੌਲ ਫੈਲ ਗਿਆ ਸੀ। ਮੈਂ ਉਸ ਵੇਲੇ ਦੁਨੀਆ ਵਿੱਚ ਆਉਣ ਵਾਲੀ ਸੀ ਜਦੋਂ ਮੇਰੇ ਪਿਤਾ ਨੇ ਮੇਰੀ ਮਾਂ ਨੂੰ ਖੁੱਲ੍ਹੇ ਸ਼ਬਦਾਂ ਵਿੱਚ ਕਹਿ ਦਿੱਤਾ ਸੀ, "ਪੁੱਤ ਹੋਣਾ ਚਾਹੀਦਾ ਹੈ, ਨਹੀਂ ਤਾਂ ਇਸ ਘਰ ਵਿੱਚ ਤੇਰੇ ਲਈ ਕੋਈ ਥਾਂ ਨਹੀਂ ਬਚੇਗੀ।" ਮੇਰੀ ਮਾਂ ਖਾਮੋਸ਼ ਰਹੀ। ਉਹ ਕਦੇ ਆਪਣੇ ਦਿਲ ਦਾ ਦੁੱਖ ਜ਼ੁਬਾਨ ਤੇ ਨਹੀਂ ਲਿਆਉਂਦੀ ਸੀ, ਪਰ ਮੈਂ ਜਾਣਦੀ ਸੀ ਉਹ ਰਾਤ ਭਰ ਉੱਪਰ ਵਾਲੇ ਦੇ ਸਾਹਮਣੇ ਹੱਥ ਜੋੜ ਕੇ ਅਰਦਾਸ ਕਰਦੀ ਸੀ, "ਮਾਲਕ, ਇਸ ਘਰ ਨੂੰ ਪੁੱਤ ਦੇ ਦੇਵੀਂ, ਤਾਂ ਜੋ ਮੇਰੀ ਇੱਜ਼ਤ ਬਚ ਸਕੇ।" ਮੇਰੀ ਦਾਦੀ ਵੀ ਵਾਰ-ਵਾਰ ਇਹੀ ਕਹਿੰਦੀ ਸੀ, "ਸਾਡੇ ਖਾਨਦਾਨ ਵਿੱਚ ਪਹਿਲੀ ਔਲਾਦ ਹਮੇਸ਼ਾ ਪੁੱਤ ਹੀ ਹੁੰਦੀ ਹੈ। ਬੇਟੀ ਪੈਦਾ ਹੋਈ ਤਾਂ ਇਹ ਸਾਡੇ ਲਈ ਮਨਹੂਸ ਸਾਬਤ ਹੋਵੇਗੀ।" ਮੇਰੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਸੀ, ਪਰ ਉਹ ਕਿਸੇ ਦੇ ਸਾਹਮਣੇ ਕੁਝ ਨਹੀਂ ਕਹਿੰਦੀ ਸੀ। ਉਹ ਸਿਰਫ਼ ਮੇਰੀਆਂ ਸਾਹਾਂ ਦੀ ਹਿਫ਼ਾਜ਼ਤ ਚਾਹੁੰਦੀ ਸੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਹਨਾਂ ਦੀਆਂ ਅਰਦਾਸਾਂ ਪੁੱਤ ਦੇ ਰੂਪ ਵਿੱਚ ਕਬੂਲ ਨਹੀਂ ਹੋਈਆਂ। ਜਦੋਂ ਮੈਂ ਇਸ ਦੁਨੀਆ ਵਿੱਚ ਆਈ, ਉਸੇ ਪਲ ਤੋਂ ਮੈਨੂੰ ਅਹਿਸਾਸ ਕਰਵਾ ਦਿੱਤਾ ਗਿਆ ਕਿ ਮੇਰਾ ਜਨਮ ਕਿਸੇ ਖੁਸ਼ੀ ਦਾ ਕਾਰਨ ਨਹੀਂ ਸੀ। ਮੇਰੇ ਪਾਪਾ ਅਤੇ ਦਾਦੀ ਨੇ ਮੈਨੂੰ ਗੋਦ ਵਿੱਚ ਲੈਣ ਤੋਂ ਵੀ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਉਹ ਲੋਕ ਪੁੱਤ ਦੀ ਉਮੀਦ ਕਰ ਰਹੇ ਸੀ, ਇੱਕ ਪੁੱਤ ਜੋ ਉਹਨਾਂ ਦੇ ਨਾਮ ਨੂੰ ਅੱਗੇ ਵਧਾਏ, ਜੋ ਵੰਸ਼ ਦੀ ਇੱਜ਼ਤ ਕਹਾਵੇ। ਪਰ ਜਦੋਂ ਗੋਦ ਵਿੱਚ ਬੇਟੀ ਆਈ ਤਾਂ ਮਾਨੋ ਉਹਨਾਂ ਦਾ ਸੁਪਨਾ ਟੁੱਟ ਗਿਆ ਹੋਵੇ। ਮੇਰੇ ਪਾਪਾ ਕਮਰੇ ਤੋਂ ਬਾਹਰ ਚਲੇ ਗਏ। ਲੋਕ ਕਹਿੰਦੇ ਹਨ, ਉਸ ਵੇਲੇ ਉਹਨਾਂ ਦੇ ਚਿਹਰੇ ਤੇ ਇੰਨੀ ਨਿਰਾਸ਼ਾ ਸੀ ਕਿ ਮਾਨੋ ਕੋਈ ਵੱਡਾ ਹਾਦਸਾ ਹੋ ਗਿਆ ਹੋਵੇ। ਮੇਰੀ ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਸੀ, ਪਰ ਨਾਲ ਹੀ ਦਰਦ ਵੀ। ਉਹਨਾਂ ਨੇ ਮੈਨੂੰ ਸੀਨੇ ਨਾਲ ਲਾਇਆ, ਪਰ ਆਸ-ਪਾਸ ਦੇ ਤਾਅਨਿਆਂ ਨੇ ਉਹਨਾਂ ਦੇ ਚਿਹਰੇ ਤੋਂ ਮੁਸਕਾਨ ਖੋਹ ਲਈ। ਪਾਪਾ ਨੇ ਗੁੱਸੇ ਵਿੱਚ ਕਿਹਾ, "ਫਿਰ ਤੋਂ ਲੜਕੀ! ਇਸ ਤੋਂ ਵਧੀਆ ਤਾਂ..." ਅਤੇ ਉਹਨਾਂ ਦੀ ਇਹ ਅਧੂਰੀ ਗੱਲ ਵੀ ਮੇਰੀ ਮਾਸੂਮੀਅਤ ਨੂੰ ਚੀਰ ਗਈ। ਮੈਂ ਛੋਟੀ ਸੀ, ਸਮਝ ਨਹੀਂ ਪਾਉਂਦੀ, ਪਰ ਇੰਨਾ ਜ਼ਰੂਰ ਮਹਿਸੂਸ ਕਰ ਲੈਂਦੀ ਸੀ ਕਿ ਮੈਂ ਇਸ ਘਰ ਵਿੱਚ ਪਸੰਦ ਨਹੀਂ ਹਾਂ। ਮੇਰੀ ਦਾਦੀ ਹਰ ਕਿਸੇ ਨੂੰ ਇਹੀ ਕਹਿੰਦੀ, "ਘਰ ਦੀ ਬਰਕਤ ਤਾਂ ਜਦੋਂ ਪੁੱਤ ਪੈਦਾ ਹੋਵੇ ਤਾਂ ਹੀ ਹੁੰਦੀ, ਇਹ ਕੁੜੀਆਂ ਤਾਂ ਬੋਝ ਹੁੰਦੀਆਂ ਹਨ।" ਜੇ ਮੇਰੀ ਜ਼ਿੰਦਗੀ ਵਿੱਚ ਕੋਈ ਸੱਚਾ ਸਹਾਰਾ ਸੀ ਤਾਂ ਉਹ ਮੇਰੀ ਮਾਂ ਸੀ। ਪਾਪਾ ਦੇ ਤਾਅਨਿਆਂ ਅਤੇ ਕੁੱਟਮਾਰ ਦੇ ਬਾਵਜੂਦ ਉਹ ਮੈਨੂੰ ਚੁੱਪਚਾਪ ਸੀਨੇ ਨਾਲ ਲਗਾਉਂਦੀ ਅਤੇ ਕਹਿੰਦੀ, "ਤੂੰ ਮੇਰੀ ਜਾਨ ਹੈ, ਸੁਨੀਤਾ। ਚਾਹੇ ਪੂਰੀ ਦੁਨੀਆ ਤੈਨੂੰ ਠੁਕਰਾ ਦੇਵੇ, ਤੇਰੀ ਮਾਂ ਤੇਰੇ ਨਾਲ ਖੜ੍ਹੀ ਰਹੇਗੀ।"
ਉਹ ਗੱਲਾਂ ਉਸ ਉਮਰ ਵਿੱਚ ਤਾਂ ਸ਼ਾਇਦ ਨਾ ਸਮਝ ਆਉਂਦੀਆਂ ਸੀ, ਪਰ ਅੱਜ ਸੋਚਦੀ ਹਾਂ ਤਾਂ ਲੱਗਦਾ ਹੈ ਕਿ ਜੇ ਮਾਂ ਨਾ ਹੁੰਦੀ ਤਾਂ ਸ਼ਾਇਦ ਮੈਂ ਬਚਪਨ ਵਿੱਚ ਹੀ ਟੁੱਟ ਜਾਂਦੀ। ਮੇਰੇ ਲਈ ਅਸਲੀ ਝਟਕਾ ਤਾਂ ਉਦੋਂ ਆਇਆ ਜਦੋਂ ਮੈਂ ਅੱਠ ਸਾਲ ਦੀ ਸੀ। ਮੇਰੀ ਦਾਦੀ ਦੀ ਮੌਤ ਹੋ ਗਈ ਤਾਂ ਘਰ ਦਾ ਮਾਹੌਲ ਹੋਰ ਵੀ ਬਦਲ ਗਿਆ ਸੀ। ਉਹ ਇਕੱਲਾ ਸਹਾਰਾ ਵੀ ਖ਼ਤਮ ਹੋ ਗਿਆ ਸੀ। ਉਸ ਦੇ ਸਾਏ ਵਿੱਚ ਮਾਂ ਕਦੇ ਸਕੂਨ ਦੀ ਸਾਹ ਲੈ ਲੈਂਦੀ ਸੀ। ਦਾਦੀ ਦੇ ਜਾਣ ਤੋਂ ਬਾਅਦ ਪਾਪਾ ਨੇ ਜਿਵੇਂ ਫ਼ੈਸਲਾ ਕਰ ਲਿਆ ਹੋਵੇ ਕਿ ਹੁਣ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ। ਇੱਕ ਦਿਨ ਮਾਂ ਨੇ ਜ਼ੋਰ ਨਾਲ ਕਿਹਾ, "ਕੁਝ ਦਿਨ ਸਾਡੇ ਨਾਲ ਗੁਜ਼ਾਰ ਲਓ, ਇਹ ਬੱਚੀ ਤੁਹਾਡੀ ਵੀ ਤਾਂ ਹੈ।" ਪਰ ਉਹ ਸਖ਼ਤ ਸ਼ਬਦਾਂ ਵਿੱਚ ਬੋਲੇ, "ਕੀ? ਇਹ ਮੇਰੀ ਧੀ ਨਹੀਂ ਹੋ ਸਕਦੀ। ਇਹ ਤਾਂ ਮੇਰੇ ਲਈ ਬੋਝ ਹੈ ਅਤੇ ਮੈਂ ਹੁਣ ਇਹ ਬੋਝ ਨਹੀਂ ਉਠਾ ਸਕਦਾ।" ਪਾਪਾ ਨੇ ਮਾਂ ਨਾਲ ਖੂਬ ਝਗੜਾ ਕੀਤਾ। ਗਾਲ੍ਹਾਂ, ਕੁੱਟਮਾਰ, ਸਭ ਕੁਝ ਹੋਇਆ। ਮੈਂ ਕੋਨੇ ਵਿੱਚ ਖੜ੍ਹੀ ਕੰਬ ਰਹੀ ਸੀ ਅਤੇ ਫਿਰ ਅਚਾਨਕ ਪਾਪਾ ਨੇ ਆਪਣਾ ਬੈਗ ਉਠਾਇਆ ਅਤੇ ਘਰ ਛੱਡ ਕੇ ਚਲੇ ਗਏ। ਉਸ ਦਿਨ ਮੇਰੀ ਜ਼ਿੰਦਗੀ ਬਦਲ ਗਈ। ਮਾਂ ਇਕੱਲੀ ਰਹਿ ਗਈ ਅਤੇ ਮੈਂ ਵੀ। ਹੁਣ ਸਾਡੇ ਕੋਲ ਘਰ ਦਾ ਸਹਾਰਾ ਸੀ, ਨਾ ਪੈਸੇ ਸੀ, ਨਾ ਸਮਾਜ ਵਿੱਚ ਇੱਜ਼ਤ। ਮੁਹੱਲੇ ਵਾਲੇ ਤਾਅਨੇ ਦਿੰਦੇ, "ਦੇਖੋ, ਛੱਡੀ ਹੋਈ ਔਰਤ ਬਿਨਾਂ ਮਰਦ ਦੇ ਕਿਵੇਂ ਜੀਵੇਗੀ? ਇਸ ਦੀ ਬੇਟੀ ਤਾਂ ਹੋਰ ਵੀ ਬੋਝ ਹੈ।" ਪਰ ਮਾਂ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਫ਼ੈਸਲਾ ਕੀਤਾ ਕਿ ਚਾਹੇ ਕੁਝ ਵੀ ਹੋ ਜਾਵੇ, ਉਹ ਉਹ ਮੈਨੂੰ ਪੜ੍ਹਾਉਣਗੇ ਅਤੇ ਇੱਕ ਚੰਗੀ ਇਨਸਾਨ ਬਣਾਉਣਗੇ। ਮਾਂ ਸਵੇਰ ਤੋਂ ਸ਼ਾਮ ਤੱਕ ਵੱਖ-ਵੱਖ ਕੰਮ ਕਰਦੀ, ਕਿਸੇ ਦੇ ਘਰ ਭਾਂਡੇ ਧੋਣਾ, ਕਿਤੇ ਕੱਪੜੇ ਸਾਫ਼ ਕਰਨਾ ਤਾਂ ਕਦੇ ਸਿਲਾਈ ਕਰਨਾ। ਉਹਨਾਂ ਦੇ ਹੱਥ ਛਿੱਲ ਜਾਂਦੇ, ਸਰੀਰ ਥੱਕ ਜਾਂਦਾ, ਪਰ ਚਿਹਰੇ 'ਤੇ ਮੇਰੇ ਲਈ ਹੌਸਲਾ ਰਹਿੰਦਾ। ਮੈਨੂੰ ਅੱਜ ਵੀ ਯਾਦ ਹੈ ਕਿ ਕਿੰਨੀ ਵਾਰ ਸਾਡੇ ਕੋਲ ਦੋ ਵੇਲੇ ਦਾ ਖਾਣਾ ਵੀ ਨਹੀਂ ਹੁੰਦਾ ਸੀ। ਕਦੇ ਸਿਰਫ਼ ਨਮਕ ਦੇ ਨਮਕ ਰੋਟੀ ਤਾਂ ਕਦੇ ਸੁੱਕੀ ਰੋਟੀ ਨੂੰ ਪਾਣੀ ਵਿੱਚ ਭਿਗੋ ਕੇ ਖਾਣਾ ਪੈਂਦਾ ਸੀ। ਪਰ ਮਾਂ ਹਮੇਸ਼ਾ ਮੁਸਕਰਾ ਕੇ ਕਹਿੰਦੀ, "ਸੁਨੀਤਾ ਬੇਟੀ, ਚਿੰਤਾ ਨਾ ਕਰ, ਇਹ ਦਿਨ ਵੀ ਨਿਕਲ ਜਾਣਗੇ।" ਸ਼ਾਇਦ ਮਾਂ ਦੀ ਮਿਹਨਤ ਅਤੇ ਉਹਨਾਂ ਦੇ ਆਸ਼ੀਰਵਾਦ ਦਾ ਹੀ ਅਸਰ ਸੀ ਕਿ ਮੈਂ ਪੜ੍ਹਾਈ ਵਿੱਚ ਹਮੇਸ਼ਾ ਅੱਵਲ ਰਹੀ। ਸਕੂਲ ਵਿੱਚ ਅਧਿਆਪਕ ਮੇਰੀ ਤਾਰੀਫ਼ ਕਰਦੇ ਅਤੇ ਮੈਨੂੰ ਲੱਗਦਾ ਜਿਵੇਂ ਇਹ ਤਾਰੀਫ਼ ਮਾਂ ਲਈ ਹੈ। ਜਦੋਂ ਵੀ ਮੈਨੂੰ ਵਧੀਆ ਨਤੀਜੇ ਮਿਲਦੇ, ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ। ਮੈਨੂੰ ਲੱਗਦਾ ਸੀ ਕਿ ਜੇ ਮੈਂ ਪੜ੍ਹ-ਲਿਖ ਲਵਾਂਗੀ ਤਾਂ ਮਾਂ ਨੂੰ ਗਰੀਬੀ ਵਿੱਚੋਂ ਕੱਢ ਲਵਾਂਗੀ। ਇਹੀ ਮੇਰਾ ਸੁਪਨਾ ਸੀ, ਇਹੀ ਮੇਰੀ ਜ਼ਿੰਦਗੀ ਦਾ ਮਕਸਦ ਬਣ ਗਿਆ ਸੀ। ਪਰ ਸਮਾਜ ਕਦੇ ਕਿਸੇ ਛੱਡੀ ਹੋਈ ਔਰਤ ਨੂੰ ਚੈਨ ਨਾਲ ਨਹੀਂ ਜੀਣ ਦਿੰਦਾ। ਜਿਵੇਂ-ਜਿਵੇਂ ਮੈਂ ਵੱਡੀ ਹੋਈ, ਮਾਂ ਨੂੰ ਮੇਰੇ ਵਿਆਹ ਦੀ ਚਿੰਤਾ ਸਤਾਉਣ ਲੱਗੀ। ਲੋਕ ਵਾਰ-ਵਾਰ ਤਾਅਨੇ ਦਿੰਦੇ, "ਤੇਰੀ ਬੇਟੀ ਵੱਡੀ ਹੋ ਰਹੀ ਹੈ। ਜੇ ਕੱਲ੍ਹ ਨੂੰ ਕੋਈ ਬਦਨਾਮੀ ਹੋ ਗਈ ਤਾਂ?" ਮਾਂ ਮਜਬੂਰ ਹੋ ਗਈ। ਗਰੀਬੀ, ਸਮਾਜ ਦਾ ਡਰ ਅਤੇ ਇਕੱਲੇਪਨ ਨੇ ਉਹਨਾਂ ਨੂੰ ਦਬਾ ਦਿੱਤਾ। ਅਤੇ ਫਿਰ ਉਹਨਾਂ ਨੇ ਮੇਰਾ ਰਿਸ਼ਤਾ ਇੱਕ ਅਜਿਹੇ ਆਦਮੀ ਨਾਲ ਤੈਅ ਕਰ ਦਿੱਤਾ ਜੋ ਮੈਨੂੰ ਉਮਰ ਵਿੱਚ ਕਾਫ਼ੀ ਵੱਡਾ ਲੱਗ ਰਿਹਾ ਸੀ ਅਤੇ ਪਹਿਲਾਂ ਤੋਂ ਵੀ ਵਿਆਹਿਆ ਹੋਇਆ ਸੀ। ਮੈਨੂੰ ਯਾਦ ਹੈ, ਵਿਆਹ ਦੇ ਦਿਨ ਮੈਂ ਮਨ ਹੀ ਮਨ ਰੋ ਰਹੀ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਮਾਂ ਮੈਨੂੰ ਕਿਸੇ ਕੈਦਖ਼ਾਨੇ ਵਿੱਚ ਭੇਜ ਰਹੀ ਹੈ। ਪਰ ਮਾਂ ਨੇ ਸਿਰਫ਼ ਇੰਨਾ ਕਿਹਾ, "ਬੇਟੀ, ਮੈਂ ਜੋ ਕੀਤਾ, ਤੇਰੀ ਭਲਾਈ ਲਈ ਕੀਤਾ ਹੈ।" ਮੈਂ ਉਹਨਾਂ ਦੀ ਗੱਲ ਮੰਨ ਲਈ। ਸ਼ਾਇਦ ਉਸ ਵੇਲੇ ਮੈਂ ਸਮਝ ਨਹੀਂ ਪਾ ਰਹੀ ਸੀ ਕਿ ਮੇਰੀ ਅਸਲੀ ਪ੍ਰੀਖਿਆ ਹੁਣ ਸ਼ੁਰੂ ਹੋਣ ਵਾਲੀ ਸੀ। ਸਹੁਰੇ ਘਰ ਵਿੱਚ ਪਹੁੰਚਦੇ ਹੀ ਮੈਨੂੰ ਅਹਿਸਾਸ ਹੋ ਗਿਆ ਕਿ ਇੱਥੇ ਵੀ ਮੈਨੂੰ ਅਪਣਾਉਣ ਵਾਲਾ ਕੋਈ ਨਹੀਂ। ਪਤੀ ਦਾ ਚਿਹਰਾ ਸਖ਼ਤ ਸੀ, ਸੱਸ ਦੀਆਂ ਅੱਖਾਂ ਵਿੱਚ ਤਿਰਸਕਾਰ ਭਰਿਆ ਹੋਇਆ ਸੀ। ਸ਼ੁਰੂਆਤ ਦੇ ਕੁਝ ਦਿਨ ਤਾਂ ਠੀਕ-ਠਾਕ ਨਿਕਲ ਗਏ, ਪਰ ਫਿਰ ਹੌਲੀ-ਹੌਲੀ ਅਸਲੀ ਰੰਗ ਸਾਹਮਣੇ ਆਉਣ ਲੱਗੇ। ਸੱਸ ਮੈਨੂੰ ਹਰ ਵੇਲੇ ਤਾਅਨੇ ਦਿੰਦੀ, "ਭਿਖਾਰਨੀ ਦੀ ਧੀ ਹੈ, ਭਿਖਾਰਨੀ ਹੀ ਰਹੇਗੀ।" ਅਤੇ ਪਤੀ, ਉਹ ਤਾਂ ਰੋਜ਼ ਮੈਨੂੰ ਕਿਸੇ ਨਾ ਕਿਸੇ ਗੱਲ 'ਤੇ ਅਪਮਾਨਿਤ ਕਰਦੇ। ਦੋਸਤਾਂ ਦੇ ਸਾਹਮਣੇ ਮੈਨੂੰ ਨੀਚਾ ਦਿਖਾਉਣਾ ਉਹਨਾਂ ਦੀ ਆਦਤ ਬਣ ਗਈ ਸੀ। ਕਹਿੰਦੇ ਹੈ ਕਿ ਮੇਰੀ ਪਤਨੀ ਭਿਖਾਰੀ ਦੀ ਧੀ ਹੈ। ਇਹ ਸਭ ਦੇਖ ਕੇ ਕੋਈ ਵੀ ਅੰਦਾਜ਼ਾ ਲਗਾ ਸਕਦਾ ਹੈ ਕਿ ਇਸ ਦੇ ਘਰ ਦੀ ਔਕਾਤ ਕੀ ਹੋਵੇਗੀ। ਉਹਨਾਂ ਦੀ ਹੱਸੀ ਮੈਨੂੰ ਅੰਦਰ ਤੱਕ ਚੀਰ ਦਿੰਦੀ। ਕਈ ਵਾਰ ਮੈਂ ਇਕੱਲੇ ਵਿੱਚ ਰੋਂਦੀ ਬੇਹੋਸ਼ ਹੋ ਜਾਂਦੀ। ਇੱਕ ਦਿਨ ਉਹਨਾਂ ਨੇ ਮੈਨੂੰ ਆਪਣੇ ਦੋਸਤ ਦੇ ਸਾਹਮਣੇ ਇੰਨੀ ਬੁਰੀ ਤਰ੍ਹਾਂ ਬੇਇੱਜ਼ਤ ਕੀਤਾ ਕਿ ਮੇਰਾ ਖੂਨ ਖੌਲ ਗਿਆ। ਉਹਨਾਂ ਨੇ ਸ਼ਰਾਬ ਦੇ ਨਸ਼ੇ ਵਿੱਚ ਕਿਹਾ, "ਤੂੰ ਤਾਂ ਮੇਰੀ ਪਤਨੀ ਬਣਨ ਦੇ ਲਾਇਕ ਵੀ ਨਹੀਂ ਸੀ। ਮੈਂ ਤੇਰੇ 'ਤੇ ਅਹਿਸਾਨ ਕੀਤਾ ਹੈ।" ਉਸ ਦਿਨ ਮੈਂ ਆਪਣੇ ਆਪ ਨੂੰ ਨਹੀਂ ਰੋਕਿਆ ਅਤੇ ਗੁੱਸੇ ਵਿੱਚ ਉਹਨਾਂ ਨੂੰ ਥੱਪੜ ਮਾਰ ਦਿੱਤਾ। ਅਤੇ ਇਹੀ ਮੇਰੀ ਜ਼ਿੰਦਗੀ ਦਾ ਮੋੜ ਬਣ ਗਿਆ। ਉਸ ਦਿਨ ਜਦੋਂ ਮੈਂ ਆਪਣੇ ਪਤੀ ਨੂੰ ਥੱਪੜ ਮਾਰਿਆ ਤਾਂ ਮੈਨੂੰ ਲੱਗਿਆ ਸੀ ਕਿ ਸ਼ਾਇਦ ਹੁਣ ਉਹ ਸੰਭਲ ਜਾਣਗੇ, ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਵੇਗਾ। ਪਰ ਹੋਇਆ ਬਿਲਕੁਲ ਉਲਟਾ। ਉਹਨਾਂ ਦਾ ਗੁੱਸਾ ਸੱਤਵੇਂ ਆਸਮਾਨ 'ਤੇ ਪਹੁੰਚ ਗਿਆ। ਉਹ ਜ਼ੋਰ ਨਾਲ ਚੀਕੇ, "ਔਰਤ ਹੋ ਕੇ ਮੇਰੇ 'ਤੇ ਹੱਥ ਉਠਾਉਣ ਦੀ ਹਿੰਮਤ ਕਿਵੇਂ ਹੋਈ ਤੇਰੀ? ਹੁਣ ਤੈਨੂੰ ਦਿਖਾਵਾਂਗਾ ਕਿ ਮਰਦ ਦੀ ਇੱਜ਼ਤ ਨਾਲ ਖੇਡਣਾ ਕੀ ਹੁੰਦਾ ਹੈ।" ਉਸ ਰਾਤ ਉਹਨਾਂ ਨੇ ਮੈਨੂੰ ਬਹੁਤ ਮਾਰਿਆ, ਮੇਰਾ ਪੂਰਾ ਬਦਨ ਨੀਲਾ ਪੈ ਗਿਆ। ਪਰ ਅਸਲੀ ਅਪਮਾਨ ਤਾਂ ਅਗਲੇ ਦਿਨ ਹੋਇਆ। ਸਵੇਰੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਖਿੱਚ ਕੇ ਆਂਗਣ ਵਿੱਚ ਲਿਆਂਦਾ। ਪੂਰੇ ਪਿੰਡ ਨੂੰ ਬੁਲਾ ਲਿਆ। ਲੋਕ ਤਮਾਸ਼ਾ ਦੇਖਣ ਲਈ ਇਕੱਠੇ ਹੋ ਗਏ। ਉਹ ਚੀਕ ਕੇ ਬੋਲੇ, "ਇਹ ਔਰਤ ਵਫ਼ਾਦਾਰ ਨਹੀਂ ਹੈ। ਇਹ ਮੇਰੇ ਨਾਮ ਦੀ ਇੱਜ਼ਤ ਲੁੱਟ ਰਹੀ ਹੈ। ਅੱਜ ਮੈਂ ਇਸ ਦਾ ਸੱਚ ਸਭ ਦੇ ਸਾਹਮਣੇ ਲਿਆਵਾਂਗਾ।" ਮੈਂ ਰੋਂਦੀ ਹੋਈ ਕਹਿੰਦੀ ਰਹੀ ਕਿ ਇਹ ਝੂਠ ਹੈ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਉਹਨਾਂ ਨੇ ਸਭ ਦੇ ਸਾਹਮਣੇ ਮੇਰੀ ਗੁੱਤ ਫੜ ਕੇ ਮੇਰੇ ਵਾਲ ਕੱਟ ਦਿੱਤੇ। ਮੇਰਾ ਚਿਹਰਾ ਹੰਝੂਆਂ ਨਾਲ ਭਿੱਜ ਗਿਆ ਅਤੇ ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਪੂਰੇ ਪਿੰਡ ਦੇ ਸਾਹਮਣੇ ਮੈਨੂੰ ਨੰਗਾ ਕਰ ਦੇਣ। ਮੇਰੇ ਅੰਦਰ ਦੀ ਆਤਮਾ ਤੱਕ ਕੰਬ ਉੱਠੀ। ਮੈਨੂੰ ਲੱਗਿਆ ਕਿ ਹੁਣ ਮੇਰੀ ਜ਼ਿੰਦਗੀ ਇੱਥੇ ਹੀ ਖ਼ਤਮ ਹੋ ਜਾਵੇਗੀ। ਤਾਂ ਹੀ ਅਚਾਨਕ ਦੂਰ ਤੋਂ ਇੱਕ ਆਲੀਸ਼ਾਨ ਕਾਰ ਆਈ। ਉਸ ਵਿੱਚੋਂ ਇੱਕ ਨੌਜਵਾਨ ਉਤਰਿਆ। ਉਸ ਦਾ ਵਿਅਕਤੀਤਵ ਬਿਲਕੁਲ ਵੱਖਰਾ ਸੀ। ਆਤਮ-ਵਿਸ਼ਵਾਸ, ਤੇਜ਼ ਅਤੇ ਅੱਖਾਂ ਵਿੱਚ ਗੁੱਸਾ। ਉਹ ਦੌੜਦਾ ਹੋਇਆ ਆਇਆ ਅਤੇ ਮੇਰੇ ਪਤੀ ਦਾ ਹੱਥ ਫੜ ਕੇ ਬੋਲਿਆ, "ਬੱਸ ਕਰੋ, ਔਰਤ ਦੀ ਇੱਜ਼ਤ ਨਾਲ ਖੇਡਣ ਦੀ ਹਿੰਮਤ ਕਿਸ ਨੇ ਦਿੱਤੀ ਤੁਹਾਨੂੰ?" ਪਿੰਡ ਵਾਲੇ ਸੁੰਨ ਰਹਿ ਗਏ। ਉਸ ਨੌਜਵਾਨ ਨੇ ਸਭ ਦੇ ਸਾਹਮਣੇ ਕਿਹਾ, "ਜਿਸ ਔਰਤ ਨੂੰ ਤੁਸੀਂ ਬਦਨਾਮ ਕਰ ਰਹੇ ਹੋ, ਉਹ ਤੁਹਾਡੀ ਪਤਨੀ ਹੈ। ਤੁਹਾਨੂੰ ਹੱਕ ਹੈ ਇਸ ਨੂੰ ਸਨਮਾਨ ਦੇਣ ਦਾ, ਅਪਮਾਨ ਕਰਨ ਦਾ ਨਹੀਂ।" ਉਸ ਨੇ ਮੇਰੀ ਸੱਸ ਅਤੇ ਪਤੀ ਦੋਵਾਂ ਨੂੰ ਧੱਕਾ ਮਾਰ ਕੇ ਵੱਖ ਕੀਤਾ ਅਤੇ ਮੈਨੂੰ ਆਪਣੀ ਕਾਰ ਵਿੱਚ ਬਿਠਾ ਲਿਆ। ਮੈਂ ਹੈਰਾਨ ਸੀ। ਮੈਂ ਉਸ ਨੌਜਵਾਨ ਨੂੰ ਪਛਾਣਦੀ ਵੀ ਨਹੀਂ ਸੀ। ਕੁਝ ਦੇਰ ਬਾਅਦ ਕਾਰ ਇੱਕ ਵੱਡੀ ਹਵੇਲੀ ਦੇ ਸਾਹਮਣੇ ਰੁਕ ਗਈ। ਅੰਦਰ ਲਿਜਾ ਕੇ ਉਸਨੇ ਮੈਨੂੰ ਹੌਲੀ ਜਿਹੀ ਕਿਹਾ, "ਡਰੋ ਨਾ, ਤੁਸੀਂ ਇੱਥੇ ਸੁਰੱਖਿਅਤ ਹੋ। ਮੈਂ ਤੁਹਾਡਾ ਆਪਣਾ ਹੀ ਹਾਂ।" ਮੈਂ ਘਬਰਾ ਕੇ ਪੁੱਛਿਆ, "ਤੁਸੀਂ ਕੌਣ ਹੋ ਅਤੇ ਮੈਨੂੰ ਕਿਉਂ ਬਚਾਇਆ?" ਉਹ ਮੁਸਕਰਾਇਆ ਅਤੇ ਬੋਲਿਆ, "ਮੇਰਾ ਨਾਮ ਹਰਦੀਪ ਹੈ ਅਤੇ ਮੈਂ ਤੁਹਾਡਾ ਸੌਤੇਲਾ ਭਰਾ ਹਾਂ।" ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਂ ਕਿਹਾ, "ਇਹ ਕਿਵੇਂ ਹੋ ਸਕਦਾ ਹੈ? ਮੇਰਾ ਤਾਂ ਕੋਈ ਭਰਾ ਨਹੀਂ ਹੈ।" ਤਾਂ ਉਸਨੇ ਸਭ ਸੱਚਾਈ ਦੱਸੀ। ਉਹ ਹਵੇਲੀ ਮੇਰੇ ਪਿਤਾ ਦੀ ਸੀ। ਉਹੀ ਪਿਤਾ ਜਿਨ੍ਹਾਂ ਨੇ ਮੈਨੂੰ ਅਤੇ ਮੇਰੀ ਮਾਂ ਨੂੰ ਛੱਡ ਦਿੱਤਾ ਸੀ। ਹੁਣ ਉਹ ਲਕਵਾ ਗ੍ਰਸਤ ਹੋ ਚੁੱਕੇ ਸੀ ਅਤੇ ਬਿਸਤਰ 'ਤੇ ਪਏ ਪਛਤਾਵੇ ਦੀ ਅੱਗ ਵਿੱਚ ਜਲ ਰਹੇ ਸੀ। ਜਦੋਂ ਮੈਂ ਕਮਰੇ ਵਿੱਚ ਪਹੁੰਚੀ ਤਾਂ ਮੈਂ ਆਪਣੇ ਪਿਤਾ ਨੂੰ ਦੇਖਿਆ। ਉਹ ਕਮਜ਼ੋਰ ਅਤੇ ਟੁੱਟ ਚੁੱਕੇ ਸੀ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸੀ। ਜਿਵੇਂ ਹੀ ਉਹਨਾਂ ਨੇ ਮੈਨੂੰ ਦੇਖਿਆ, ਉਹਨਾਂ ਦਾ ਚਿਹਰਾ ਰੌਸ਼ਨੀ ਨਾਲ ਭਰ ਗਿਆ। ਉਹ ਰੋਂਦੇ ਹੋਏ ਬੋਲਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਜ਼ੁਬਾਨ ਸਾਥ ਨਹੀਂ ਦੇ ਰਹੀ ਸੀ। ਹਰਦੀਪ ਨੇ ਉਹਨਾਂ ਦਾ ਹੱਥ ਫੜ ਕੇ ਕਿਹਾ, "ਪਾਪਾ, ਦੇਖੋ, ਇਹ ਉਹੀ ਧੀ ਹੈ ਜਿਸ ਨੂੰ ਤੁਸੀਂ ਠੁਕਰਾ ਦਿੱਤਾ ਸੀ।" ਮੈਂ ਅੰਦਰੋਂ ਤੜਫ ਗਈ। ਬਚਪਨ ਦੀਆਂ ਸਾਰੀਆਂ ਯਾਦਾਂ ਅੱਖਾਂ ਸਾਹਮਣੇ ਘੁੰਮ ਗਈਆਂ। ਉਹ ਤਾਅਨੇ, ਉਹ ਮਾਰ, ਉਹ ਛੱਡ ਕੇ ਜਾਣਾ। ਮੈਂ ਉਹਨਾਂ ਤੋਂ ਮੂੰਹ ਮੋੜ ਕੇ ਖੜ੍ਹੀ ਹੋ ਗਈ। ਮੈਂ ਕਿਹਾ, "ਮੈਨੂੰ ਅਜਿਹੇ ਪਿਤਾ ਦੀ ਕੋਈ ਲੋੜ ਨਹੀਂ, ਜਿਸ ਨੇ ਧੀ ਨੂੰ ਬੋਝ ਸਮਝ ਕੇ ਛੱਡ ਦਿੱਤਾ ਸੀ। ਮੈਂ ਉਹਨਾਂ ਨੂੰ ਮਾਫ਼ ਨਹੀਂ ਕਰ ਸਕਦੀ।" ਕਮਰੇ ਵਿੱਚ ਸੰਨਾਟਾ ਛਾ ਗਿਆ। ਪਰ ਫਿਰ ਹਰਦੀਪ ਮੇਰੇ ਕੋਲ ਆਇਆ ਅਤੇ ਬੋਲਿਆ, "ਸੁਨੀਤਾ ਦੀਦੀ, ਗ਼ਲਤੀ ਇਨਸਾਨ ਤੋਂ ਹੁੰਦੀ ਹੈ। ਕਦੇ-ਕਦੇ ਇਨਸਾਨ ਆਪਣੀ ਸੋਚ ਵਿੱਚ ਇੰਨਾ ਅੰਨ੍ਹਾ ਹੋ ਜਾਂਦਾ ਹੈ ਕਿ ਸਹੀ-ਗ਼ਲਤ ਸਮਝ ਨਹੀਂ ਪਾਉਂਦਾ। ਪਰ ਜੇ ਮਰਨ ਤੋਂ ਪਹਿਲਾਂ ਉਹਨਾਂ ਨੂੰ ਆਪਣੀ ਧੀ ਦੀ ਮਾਫ਼ੀ ਮਿਲ ਜਾਵੇ, ਤਾਂ ਸ਼ਾਇਦ ਉਹਨਾਂ ਦਾ ਬੋਝ ਹਲਕਾ ਹੋ ਜਾਵੇ।" ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਪਿਘਲ ਗਿਆ। ਮੈਂ ਪਿਤਾ ਦਾ ਹੱਥ ਫੜ ਕੇ ਕਿਹਾ, "ਮੈਂ ਤੁਹਾਨੂੰ ਦਿਲੋਂ ਮਾਫ਼ ਕਰ ਦਿੱਤਾ।" ਉਹਨਾਂ ਦੀਆਂ ਅੱਖਾਂ ਤੋਂ ਹੰਝੂ ਵਹੇ ਅਤੇ ਉਸੇ ਰਾਤ ਉਹਨਾਂ ਨੇ ਚੈਨ ਦੀ ਨੀਂਦ ਵਿੱਚ ਦਮ ਤੋੜ ਦਿੱਤਾ। ਪਿਤਾ ਦੇ ਜਾਣ ਤੋਂ ਬਾਅਦ ਮੈਂ ਉਹਨਾਂ ਦੀ ਸੰਪਤੀ ਵਿਰਾਸਤ ਵਿੱਚ ਪਾ ਲਈ। ਪਰ ਮੇਰੇ ਲਈ ਉਹ ਸੰਪਤੀ ਕਿਸੇ ਦੌਲਤ ਤੋਂ ਵੱਧ ਸੀ। ਉਹ ਮੇਰੇ ਆਤਮ-ਸਨਮਾਨ ਦੀ ਵਾਪਸੀ ਸੀ। ਹਰਦੀਪ ਨੇ ਮੇਰਾ ਸਾਥ ਦਿੱਤਾ। ਅਸੀਂ ਮਿਲ ਕੇ ਮੇਰੇ ਪਤੀ ਅਤੇ ਉਹਨਾਂ ਦੇ ਦੋਸਤਾਂ ਵਿਰੁੱਧ ਕੇਸ ਲੜਿਆ। ਕਾਨੂੰਨ ਨੇ ਵੀ ਮੇਰਾ ਸਾਥ ਦਿੱਤਾ ਅਤੇ ਉਹਨਾਂ ਸਾਰਿਆਂ ਨੂੰ ਜੇਲ੍ਹ ਦੀ ਸਜ਼ਾ ਹੋਈ। ਹੁਣ ਮੈਂ ਆਜ਼ਾਦ ਸੀ। ਲੋਕਾਂ ਨੇ ਕਿਹਾ ਕਿ ਮੈਂ ਦੁਬਾਰਾ ਵਿਆਹ ਕਰ ਲਵਾਂ ਤਾਂ ਜੋ ਮੇਰੀ ਜ਼ਿੰਦਗੀ ਸੰਵਰ ਜਾਵੇ। ਪਰ ਮੈਂ ਸਾਫ਼ ਕਿਹਾ, "ਮੇਰੀ ਜ਼ਿੰਦਗੀ ਦਾ ਮਕਸਦ ਮਕਸਦ ਹੁਣ ਵਿਆਹ ਨਹੀਂ ਹੈ। ਮੇਰੀ ਜ਼ਿੰਦਗੀ ਦਾ ਮਕਸਦ ਉਹਨਾਂ ਔਰਤਾਂ ਦੀ ਮਦਦ ਕਰਨਾ ਹੈ, ਜੋ ਮੇਰੀ ਮਾਂ ਵਾਂਗ ਤਨਹਾਈ ਅਤੇ ਤਾਅਨਿਆਂ ਦਾ ਬੋਝ ਉਠਾਉਂਦੀਆਂ ਹਨ। ਮੈਂ ਆਪਣੀ ਦੌਲਤ ਅਤੇ ਤਾਕਤ ਨੂੰ ਗਰੀਬਾਂ ਅਤੇ ਜ਼ਰੂਰਤਮੰਦਾਂ ਲਈ ਸਮਰਪਿਤ ਕਰ ਦਿੱਤਾ। ਪਿੰਡ ਦੀਆਂ ਉਹਨਾਂ ਲੜਕੀਆਂ ਲਈ ਸਕੂਲ ਖੋਲ੍ਹਿਆ, ਜਿਨ੍ਹਾਂ ਨੂੰ ਸਿੱਖਿਆ ਤੋਂ ਵੰਚਿਤ ਰੱਖਿਆ ਜਾਂਦਾ ਹੈ। ਵਿਧਵਾਵਾਂ ਅਤੇ ਬੇਸਹਾਰਾ ਔਰਤਾਂ ਲਈ ਆਸਰੇ ਬਣਵਾਏ। ਅੱਜ ਜਦੋਂ ਮੈਂ ਪਿੱਛੇ ਮੁੜ ਕੇ ਦੇਖਦੀ ਹਾਂ, ਤਾਂ ਸਮਝ ਆਉਂਦੀ ਹੈ ਕਿ ਔਰਤ ਦੀ ਸਭ ਤੋਂ ਵੱਡੀ ਤਾਕਤ ਉਸ ਦੀ ਇੱਜ਼ਤ ਅਤੇ ਆਤਮ-ਸਨਮਾਨ ਹੈ। ਮੈਂ ਆਪਣੀ ਜ਼ਿੰਦਗੀ ਤੋਂ ਇਹੀ ਸਿੱਖਿਆ ਹੈ ਕਿ ਨਿਆਂ ਅਤੇ ਤਾਕਤ ਉੱਪਰ ਵਾਲਾ ਦਿੰਦਾ ਹੈ, ਇਨਸਾਨ ਨੂੰ ਬਸ ਹੌਸਲਾ ਅਤੇ ਹਿੰਮਤ ਰੱਖਣੀ ਚਾਹੀਦੀ ਹੈ। ਅਤੇ ਅੱਜ ਮੈਂ ਗਰਵ ਨਾਲ ਕਹਿ ਸਕਦੀ ਹਾਂ, ਮੈਂ ਸੁਨੀਤਾ ਹਾਂ, ਉਹੀ ਹੀ ਲੜਕੀ ਜਿਸ ਨੂੰ ਕਦੇ ਬੋਝ ਸਮਝਿਆ ਗਿਆ ਸੀ, ਪਰ ਹੁਣ ਮੈਂ ਹੋਰਾਂ ਦਾ ਸਹਾਰਾ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।